The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
2 ਫਰਵਰੀ 2026, ਦਿਨ ਸੋਮਵਾਰ, ਨਾਨਕਸ਼ਾਹੀ ਸੰਮਤ 557, ਮਾਘ ਮਹੀਨੇ ਦੀ 20 ਤਰੀਕ ਹੈ ਜੀ। ਸੈਮਿਆਮੋ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸਰੀ ਦੇ ਵਿੱਚ ਚੱਲੀਆਂ ਗੋਲੀਆਂ ਦੀ, ਇਸ ਮਾਮਲੇ ਵਿੱਚ ਫੜੇ ਗਏ ਤਿੰਨ Punjabi ਨੌਜਵਾਨਾਂ ਦੀ। ਇਸ ਦੇ ਨਾਲ ਹੀ ਐਬਸਫੋਰਡ ਦੇ ਵਿੱਚ ਕੁਝ ਵਾਰਦਾਤਾਂ ਹੋਈਆਂ, ਉਹਦੀ ਵੀ ਆਪਾਂ ਗੱਲਬਾਤ ਕਰਨੀ ਆ। Canada ਤੋਂ ਗਏ ਦੋ ਅੱਡ-ਅੱਡ Punjabi, ਉਹਨਾਂ ਦੇ ਉੱਤੇ ਹਮਲਾ ਹੋਇਆ ਅੱਡ-ਅੱਡ ਸ਼ਹਿਰਾਂ ਦੇ ਵਿੱਚ, ਇੱਕ ਦੀ ਮੌਤ ਹੋਈ ਆ, ਇੱਕ ਸਖਤ ਜ਼ਖਮੀ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਟਰੰਪ ਅਤੇ ਮੋਦੀ ਦੇ ਵਿਚਾਲੇ ਟੈਰਿਫ ਡੀਲ ਜਿਹੜੀ ਹੋਣ ਦੀ ਗੱਲ ਬਾਹਰ ਆ ਰਹੀ ਆ, ਇਹਦੇ ਵਿੱਚ ਖੱਟ ਕੌਣ ਗਿਆ, ਇਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਮਾਨ ਸਾਹਿਬ, ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਦੋਹਤੇ ਦਾ ਵਿਆਹ ਬੜੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਇਹਦੇ ਉੱਤੇ ਵੀ ਆਪਾਂ ਗੱਲਬਾਤ ਕਰਨੀ ਹੈ ਅਤੇ ਨਾਲ ਦੀ ਨਾਲ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਬਿਕਰਮਜੀਤ ਸਿੰਘ ਮਜੀਠੀਆ ਬਾਰੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ, Canada ਦੇ ਸ਼ਹਿਰ ਸਰੀ ਤੋਂ। ਸਰੀ ਦੇ ਵਿੱਚ ਫਿਰੌਤੀਆਂ, ਧਮਕੀਆਂ, ਗੋਲੀਆਂ ਦੀਆਂ ਵਾਰਦਾਤਾਂ ਆਮ ਹੋ ਚੁੱਕੀਆਂ ਤੇ ਇਸੇ ਦਰਮਿਆਨ ਹੁਣ ਬੀਤੇ ਹਫ਼ਤੇ ਤੋਂ ਟ੍ਰੈਂਡ ਇਹ ਬਣਿਆ ਕਿ ਜਦੋਂ ਹੀ ਗੋਲੀ ਚਲਾ ਕੇ ਨੌਜਵਾਨ ਭੱਜਦੇ ਆ ਤਾਂ ਪੁਲਿਸ ਵੱਲੋਂ ਨਾਲ ਹੀ ਦਬੋਚ ਲਏ ਜਾਂਦੇ ਆ। ਲਗਾਤਾਰ ਦੋ ਵਾਰਦਾਤਾਂ ਅਜਿਹੀਆਂ ਹੋ ਚੁੱਕੀਆਂ ਜਿਨ੍ਹਾਂ ਦੇ ਵਿੱਚ ਗੋਲੀ ਚਲਾ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੌਜਵਾਨ ਕਾਬੂ ਕੀਤੇ ਗਏ ਆ। ਪਹਿਲੀ ਵਾਰਦਾਤ ਜਿਹੜੀ ਆ ਉਹ 128 ਸਟਰੀਟ ਅਤੇ 129 ਸਟਰੀਟ ਅਤੇ 83 ਐਵਨਿਊ ਦੇ ਲਾਗੇ ਹੋਈ ਸੀ। ਇਹਦੇ ਵਿੱਚ ਹਰਸ਼ਦੀਪ ਸਿੰਘ ਅਤੇ ਹੰਸਪ੍ਰੀਤ ਸਿੰਘ ਨਾਂ ਦੇ ਦੋ ਨੌਜਵਾਨ ਕਥਿਤ ਤੌਰ ਦੇ ਉੱਤੇ ਗ੍ਰਿਫਤਾਰ ਕਰ ਲਏ ਗਏ ਸੀਗੇ। ਤੇ ਹੁਣ ਜਿਹੜਾ ਮਾਮਲਾ ਸਾਊਥ ਸਰੀ ਵਿੱਚ ਹੋਇਆ, ਸਾਊਥ ਸਰੀ ਦੇ ਵਿੱਚ ਇੱਕ ਘਰ ਦੇ ਉੱਤੇ ਗੋਲੀਆਂ ਚਲਾ ਕੇ ਭੱਜਣ ਦੀ ਕਥਿਤ ਕੋਸ਼ਿਸ਼ ਕਰ ਰਹੇ ਤਿੰਨ ਜਾਣੇ ਪੁਲਿਸ ਨੇ ਕਾਬੂ ਕੀਤੇ ਆ ਅਤੇ ਇਹਨਾਂ ਦੇ ਨਾਂ, ਤਸਵੀਰਾਂ ਹੁਣ ਪੁਲਿਸ ਨੇ ਜਾਰੀ ਕਰ ਦਿੱਤੀਆਂ। ਸੋ ਜਿਹੜਾ ਤਾਜ਼ਾ ਮਾਮਲਾ ਉਹ 1 ਫਰਵਰੀ 2026 ਦਾ ਆ। ਸਵੇਰੇ ਤਕਰੀਬਨ ਤੜਕੇ 3:45 ਵਜੇ ਦੇ ਕਰੀਬ ਕ੍ਰੈਸੈਂਟ ਰੋਡ, ਜਿਹੜੀ ਕਿ ਕ੍ਰੈਸੈਂਟ ਬੀਚ ਨੂੰ ਜਾਂਦੀ ਆ, ਅਤੇ 132 ਸਟਰੀਟ ਦੇ ਕਾਰਨਰ ਦੇ ਉੱਤੇ ਖੂੰਜੇ ਵਾਲਾ ਖੱਬੇ ਹੱਥ ਘਰ, ਉਹਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਤੇ ਨਾਲ ਹੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਮੌਕੇ ਦੇ ਉੱਤੇ ਗਸ਼ਤ ਕਰ ਰਹੀ ਸੀਗੀ, ਉਹਨਾਂ ਨੇ ਪਿੱਛਾ ਕੀਤਾ ਤਾਂ ਇਹ ਤਿੰਨ ਨੌਜਵਾਨਾਂ ਦੇ ਦੋਸ਼ ਹੈ ਕਿ ਇਹਨਾਂ ਨੇ ਆਪਣੀ ਗੱਡੀ, ਜਿਹੜੀ ਕਿ ਤੁਸੀਂ ਪਿੱਛੇ ਤਸਵੀਰ ਵਿੱਚ ਦੇਖ ਰਹੇ ਆ, ਇਹ ਛੱਡ ਕੇ ਤਾਂ ਜੰਗਲ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਅੱਗੇ ਚੱਲ ਕੇ ਇੱਕ ਰਾਈਡ ਸ਼ੇਅਰ ਲਈ, ਮਤਲਬ ਕਿ ਜੋ ਅੱਜ ਕੱਲ੍ਹ ਰਾਈਡ ਸ਼ੇਅਰ ਐਪਸ ਚੱਲਦੀਆਂ ਆ, ਊਬਰ, ਲਿਫਟ ਵਗੈਰਾ, ਉਹਦੇ ਵਿੱਚੋਂ ਕਿਸੇ ਦੀ ਸਰਵਿਸ ਲਈ ਅਤੇ ਮੌਕੇ ਤੋਂ ਫਰਾਰ ਹੋਣ ਦੀ ਕੋਸ਼ਿਸ਼ ਕਰਦਿਆਂ ਥੋੜ੍ਹੀ ਦੂਰ 140 ਸਟਰੀਟ ਅਤੇ 28 ਐਵਨਿਊ ਦੇ ਲਾਗਿਓਂ ਫੜੇ ਗਏ ਆ। ਹੁਣ ਪੁਲਿਸ ਨੇ ਇਹਨਾਂ ਦੇ ਉੱਤੇ ਗੋਲੀਆਂ ਚਲਾਉਣ ਦੇ ਦੋਸ਼ ਲਾਏ ਆ। ਦੂਜੇ ਪਾਸੇ ਜਿਹੜੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ, ਉਹਦਾ ਗੋਲੀਆਂ ਦੇ ਨਾਲ ਨੁਕਸਾਨ ਜ਼ਰੂਰ ਹੋਇਆ, ਪਰ ਕੋਈ ਜ਼ਖਮੀ ਨਹੀਂ ਹੋਇਆ। ਜਿਹੜੀ ਅੱਗ ਲਾਉਣ ਦੀ ਕੋਸ਼ਿਸ਼ ਸੀਗੀ ਉਹ ਵੀ ਅਸਫਲ ਰਹੀ ਹੈ ਜੀ। ਸੋ ਇਹਨਾਂ ਤਿੰਨੇ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹਨਾਂ ਤੇ ਚਾਰਜ ਲਾ ਦਿੱਤੇ ਗਏ ਆ। ਨਾਲ ਦੀ ਨਾਲ ਦੋ ਗੱਡੀਆਂ ਜ਼ਬਤ ਕੀਤੀਆਂ ਗਈਆਂ, ਜਿਨ੍ਹਾਂ ਵਿੱਚੋਂ ਇੱਕ ਜਿਹੜੀ ਇਹ ਛੱਡ ਕੇ ਭੱਜੇ ਆ ਤੇ ਦੂਜੀ ਵਿੱਚ ਜਿਹੜੀ ਇਹ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਪੁਲਿਸ ਦੇ ਮੁਤਾਬਕ ਇਹ ਘਟਨਾ ਫਿਰੌਤੀ ਮੰਗਣ ਦੇ ਨਾਲ ਸੰਬੰਧਿਤ ਹੋਣ ਦਾ ਸ਼ੱਕ ਆ। ਸੋ ਜਿਹੜੇ ਤਿੰਨ ਜਣੇ ਫੜੇ ਗਏ ਨੇ, ਉਹਨਾਂ ਵਿੱਚ ਹਰਜੋਤ ਸਿੰਘ ਆ, ਇਹਦੀ ਉਮਰ 21 ਸਾਲ ਦੱਸੀ ਗਈ ਆ, ਤੇ ਇਸ ਦੇ ਨਾਲ ਹੀ ਤਰਨਵੀਰ ਸਿੰਘ ਆ, ਉਹਦੀ ਉਮਰ 19 ਸਾਲ ਦੱਸੀ ਗਈ ਆ, ਤੇ ਤੀਜਾ ਦਇਆਜੀਤ ਸਿੰਘ ਬਿਲੰਗ ਆ, ਜਿਹਦੀ ਉਮਰ ਵੀ 21 ਸਾਲ ਦੱਸੀ ਗਈ ਆ। ਸੋ ਇਹਨਾਂ ਤਿੰਨੇ ਨੌਜਵਾਨਾਂ ਦੀ ਉਮਰ 19 ਤੋਂ 21 ਸਾਲ ਦੇ ਦਰਮਿਆਨ ਆ। ਦਇਆਜੀਤ ਸਿੰਘ ਬਿਲਿੰਗ ਬਾਰੇ ਦੱਸਿਆ ਜਾ ਰਿਹਾ ਕਿ ਇਹ ਹਿਮਾਚਲ ਦੇ ਪਾਉਂਟਾ ਸਾਹਿਬ ਦੇ ਨਾਲ ਸੰਬੰਧਿਤ ਆ, ਜਦੋਂ ਕਿ ਹਰਜੋਤ ਸਿੰਘ ਅਤੇ ਤਰਨਵੀਰ ਦੇ ਬਾਰੇ ਹੋਰ ਜਾਣਕਾਰੀ ਇਕੱਤਰ ਕੀਤੀ ਜਾ ਰਹੀ ਹੈ। ਜਿਹੜਾ ਪਿਛਲੇ ਹਫ਼ਤੇ ਮੁੰਡੇ ਦੋ ਫੜੇ ਗਏ, ਉਹਨਾਂ ਵਿੱਚੋਂ ਹੰਸਪ੍ਰੀਤ ਸਿੰਘ ਦਾ ਸੰਬੰਧ ਡੱਬਵਾਲੀ ਸਿਰਸੇ ਦੇ ਨਾਲ ਦੱਸਿਆ ਜਾ ਰਿਹਾ ਜੀ। ਤੇ ਜਿਹੜਾ ਘਰ ਆ ਜਿਹਦੇ ਤੇ ਗੋਲੀਆਂ ਚਲਾ ਕੇ ਭੱਜੇ ਸੀਗੇ, ਉਹ ਕਾਗਜ਼ਾਂ ਦੇ ਵਿੱਚ ਕਿਸੇ ਮੈਕਸੀਕਨ ਦਾ ਜਾਪਦਾ ਆ, ਜੋ ਕਿ ਇਨਵੈਸਟਮੈਂਟ ਫਰਮ ਇਸ ਐਡਰੈਸ ਤੋਂ ਚਲਾਉਂਦਾ, ਪਰ ਉੱਥੇ ਰਹਿ ਕੌਣ ਰਿਹਾ ਸੀਗਾ, ਕੋਈ ਕਿਰਾਏਦਾਰ ਸੀ ਜਾਂ ਕੋਈ ਹੋਰ ਜਿਹਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਇਹਦੇ ਬਾਰੇ ਹਜੇ ਕੁਝ ਵੀ ਪਤਾ ਨਹੀਂ ਲੱਗ ਸਕਿਆ। ਇਸ ਦੇ ਨਾਲ ਹੀ ਐਬਸਫੋਰਡ ਦੇ ਵਿੱਚ ਵੀ, ਜਿਹੜਾ ਕਿ ਨਜ਼ਦੀਕੀ ਸ਼ਹਿਰ ਆ, ਉੱਥੇ ਸਵੇਰੇ 3 ਕੁ ਵਜੇ ਦੇ ਕਰੀਬ ਤੜਕੇ ਗੋਲੀ ਚਲਾਉਣ ਦੀ ਇੱਕ ਖਬਰ ਆ, ਪਰ ਗੋਲੀਆਂ ਕਿਸੇ ਦੇ ਲੱਗੀਆਂ ਨਹੀਂ, ਨਾ ਘਰ ਦੇ ਉੱਤੇ ਚੱਲੀਆਂ। ਆਂਢ ਗੁਆਂਢ ਨੇ ਖੜਕਾ ਸੁਣਿਆ, ਪੁਲਿਸ ਨੇ ਇੰਨਾ ਹੀ ਦੱਸਿਆ ਵੀ ਉੱਥੇ ਗੋਲੀ ਚੱਲੀ ਆ। ਇਸ ਦੇ ਨਾਲ ਹੀ ਕੱਲ੍ਹ ਸਵੇਰੇ ਐਬਸਫੋਰਡ ਦੇ ਵਿੱਚ ਤਕਰੀਬਨ 9:15 ਵਜੇ ਇੱਕ ਗੁਆਂਢ ਵਿੱਚੋਂ ਸ਼ਿਕਾਇਤ ਗਈ ਕਿ ਗੱਡੀ ਇੱਕ ਸ਼ੱਕੀ ਜਿਹੜੀ ਆ ਉਹ ਇਸ ਗੁਆਂਢ 'ਚ ਘੁੰਮ ਰਹੀ ਆ। ਪੁਲਿਸ ਨੇ ਮੌਕੇ 'ਤੇ ਕਾਰਵਾਈ ਕੀਤੀ, ਇੱਕ ਬੰਦਾ ਜਿਹੜਾ ਉਹਨੂੰ ਫੜਿਆ, ਉਹਦੇ ਕੋਲੋਂ ਇੱਕ ਭਰੀ ਹੋਈ ਲੋਡਡ ਜਿਹੜੀ ਆ ਸ਼ਾਰਟ ਗਨ ਉਹ ਬਰਾਮਦ ਹੋਈ ਆ, ਕੁਝ ਕਾਰਤੂਸ ਬਰਾਮਦ ਹੋਏ ਆ। 47 ਸਾਲਾਂ ਦੇ ਇਸ ਵਿਅਕਤੀ ਨੂੰ, ਜਿਹੜਾ ਕਿ ਪੁਲਿਸ ਦੇ ਨਾਲ ਪਹਿਲਾਂ ਵੀ ਸੰਬੰਧ ਰੱਖਦਾ ਕਹਿੰਦੇ, ਤੇ ਉਹਨੂੰ ਮਲਟੀਪਲ ਚਾਰਜਿਸ ਲਾ ਕੇ ਗ੍ਰਿਫਤਾਰ ਕੀਤਾ ਗਿਆ ਆ। ਸੋ ਹਜੇ ਉਹਦੀ ਪਛਾਣ ਜਨਤਕ ਨਹੀਂ ਕੀਤੀ ਗਈ। ਸੋ ਇਸੇ ਦਰਮਿਆਨ ਸਰੀ ਦੇ ਵਿੱਚ 88 ਐਵਨਿਊ ਅਤੇ ਕਿੰਗ ਜਾਰਜ ਬੁਲੇਵਾਰਡ ਤੇ ਬੀਅਰ ਕ੍ਰੀਕ ਦੇ ਪਾਸੇ ਜੋ ਇੱਕ ਰੈਲੀ ਚੱਲ ਰਹੀ ਹੈ, ਮੁਜ਼ਾਹਰਾ ਚੱਲ ਰਿਹਾ, ਜੋ ਐਤਕੀ ਮੀਂਹ ਦੇ ਕਾਰਨ ਪਾਰਕ ਦੇ ਅੰਦਰ ਰੱਖਿਆ ਗਿਆ ਸੀਗਾ, ਉੱਥੇ ਵੀ ਲੋਕਾਂ ਦੀ ਭਰਪੂਰ ਹਾਜ਼ਰੀ ਰਹੀ। ਸੋ ਸਰਕਾਰ ਤੇ ਪ੍ਰਸ਼ਾਸਨ ਤੇ ਦਬਾਅ ਬਣਾਉਣ ਵਾਸਤੇ ਲਗਾਤਾਰ ਇਹ ਰੈਲੀ ਜਿਹੜੀ ਆ ਹੋ ਰਹੀ ਆ। ਅੱਜ ਵੀ ਕੁਝ ਲੋਕ ਉੱਥੇ ਮੌਜੂਦ ਸੀਗੇ ਤਾਂ ਕਿ ਲਗਾਤਾਰ ਦਬਾਅ ਦੇ ਨਾਲ ਸਰਕਾਰਾਂ ਕੁਝ ਕਰਨ ਵਾਸਤੇ ਮਜਬੂਰ ਹੋਣ। ਸਰੀ ਪੁਲਿਸ ਨੇ ਜਿਸ ਤਰੀਕੇ ਦੇ ਨਾਲ ਲਗਾਤਾਰ ਐਕਸ਼ਨ ਕਰਕੇ ਦੋ ਵਾਰਦਾਤਾਂ ਦੇ ਵਿੱਚ ਮੌਕੇ ਤੋਂ ਬੰਦੇ ਫੜੇ ਆ, ਸ਼ਹਿਰ ਵਾਸੀ ਇਸ ਗੱਲੋਂ ਕਾਫੀ ਪ੍ਰਸੰਨ ਨੇ। ਸੋਸ਼ਲ ਮੀਡੀਆ ਦੇ ਉੱਤੇ ਸਰੀ ਪੁਲਿਸ ਦੀ ਕਾਫੀ ਸ਼ਲਾਘਾ ਹੋ ਰਹੀ ਹੈ ਅਤੇ ਕਿਹਾ ਜਾ ਰਿਹਾ ਕਿ ਇਸੇ ਤਰੀਕੇ ਦੇ ਨਾਲ ਮੁਸਤੈਦੀ ਵਰਤਦਿਆਂ ਤੁਰੰਤ ਨੱਥ ਪਾਈ ਜਾਣੀ ਚਾਹੀਦੀ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਤੋਂ ਗਏ ਦੋ ਜਾਣਿਆਂ ਦੀ। Canada ਤੋਂ ਦੋ ਜਾਣੇ ਅੱਡ ਅੱਡ ਸ਼ਹਿਰਾਂ ਤੋਂ Punjab ਗਏ ਆ। ਇਹਨਾਂ ਦਿਨਾਂ ਦੇ ਵਿੱਚ ਅਕਸਰ ਹੀ ਬਹੁਤ ਸਾਰੇ Punjabi ਆਪਣੇ ਦੂਜੇ ਘਰ Punjab ਜਾਂਦੇ ਆ ਤੇ ਖੰਨਾ ਦੀ ਨਵੀਂ ਆਬਾਦੀ ਦੇ ਵਿੱਚ ਇੱਕ ਟੋਰਾਂਟੋ ਤੋਂ ਗਈ ਹੋਈ ਸਾਬਕਾ ਅਧਿਆਪਕਾ ਜਿਹੜੀ ਹੈ ਜੀ, ਉਹਦੀ ਮੌਤ ਹੋਈ ਹੈ। ਪਤਾ ਇਹ ਲੱਗਾ ਕਿ ਅਕਤੂਬਰ 2025 ਦੇ ਵਿੱਚ ਜਗਪਾਲ ਕੌਰ Canada ਤੋਂ ਖੰਨੇ ਗਏ ਸੀਗੇ ਤੇ ਉਹਨਾਂ ਨੇ ਵਾਪਸ ਅਪ੍ਰੈਲ ਦੇ ਵਿੱਚ ਜਿਹੜਾ ਮੁੜ ਕੇ Canada ਆ ਜਾਣਾ ਸੀਗਾ, ਪਰ ਉਹਨਾਂ ਦੀ ਲਾਸ਼ ਆਂਢ ਗੁਆਂਢ ਨੂੰ ਉਦੋਂ ਬਰਾਮਦ ਹੋਈ ਆ, ਪੁਲਿਸ ਨੂੰ ਉਦੋਂ ਲੱਭੀ ਆ ਜਦੋਂ ਘਰ ਦੇ ਅੰਦਰੋਂ ਬਹੁਤ ਮੁਸ਼ਕ ਜਿਹੜਾ ਆਉਣ ਲੱਗ ਪਿਆ। ਇਹ ਘਰ ਜਿਹੜਾ ਕਿ ਉੱਪਰੋਂ ਕਿਰਾਏ 'ਤੇ ਦਿੱਤਾ ਹੋਇਆ ਸੀ ਤੇ ਹੁਣ ਕਿਰਾਏਦਾਰ ਛੱਡ ਕੇ ਚਲੇ ਗਏ ਸੀਗੇ, ਤਾਂ ਹੇਠਾਂ ਇਹ ਮਾਲਕਣ ਜਿਹੜੀ Canada ਤੋਂ ਗਈ ਹੋਈ ਖੁਦ ਰਹਿੰਦੀ ਸੀ, ਇਕੱਲਿਆਂ ਰਹਿੰਦੀ ਸੀਗੀ। ਉਹਦੇ ਬਾਰੇ ਪੁਲਿਸ ਨੇ ਦੱਸਿਆ ਕਿ ਜਦੋਂ ਸਾਨੂੰ ਸ਼ਿਕਾਇਤ ਮਿਲੀ ਆ ਕਿ ਉੱਥੋਂ ਸਮੈਲ ਬਹੁਤ ਆ ਰਹੀ ਆ, ਮੁਸ਼ਕ ਬਹੁਤ ਆ ਰਿਹਾ, ਅਸੀਂ ਪਹੁੰਚੇ ਹਾਂ ਤਾਂ ਘਰ ਦੇ ਵਾਸ਼ਰੂਮ ਦੇ ਵਿੱਚੋਂ ਜਗਪਾਲ ਕੌਰ ਦੀ ਲਾਸ਼ ਮਿਲੀ ਹੈ, ਜਿਹਨਾਂ ਦੀ ਉਮਰ ਤਕਰੀਬਨ 81 ਸਾਲ ਦੱਸੀ ਜਾ ਰਹੀ ਹੈ। ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਹੱਥ ਪੈਰ ਜਿਹੜੇ ਆ ਬੰਨ੍ਹੇ ਹੋਏ ਸੀਗੇ, ਜਿੱਥੋਂ ਲੱਗਦਾ ਕਿ ਲੁੱਟ ਖੋਹ ਦਾ ਮਾਮਲਾ ਵੀ ਹੋ ਸਕਦਾ ਤੇ ਜਾਂ ਕੋਈ ਹੋਰ ਯੋਜਨਾਬੱਧ ਢੰਗ ਦੇ ਨਾਲ ਕੀਤਾ ਗਿਆ ਕਤਲ ਵੀ ਹੋ ਸਕਦਾ। ਸੋ ਜਿਹੜੇ ਰਿਸ਼ਤੇਦਾਰ ਨੇ, ਜਾਣ ਪਛਾਣ ਵਾਲੇ ਨੇ, ਉਹ ਕਹਿ ਰਹੇ ਕਿ ਪੁਲਿਸ ਨੂੰ ਤੁਰੰਤ ਕਾਰਵਾਈ ਕਰਕੇ ਜਿਹੜਾ ਤਹਿ ਤੱਕ ਪਹੁੰਚਣਾ ਚਾਹੀਦਾ ਆ। ਦੂਜੀ ਜਿਹੜੀ ਘਟਨਾ ਹੈ ਉਹ ਵੀ ਟੋਰਾਂਟੋ ਤੋਂ ਗਏ ਹੋਏ ਹਰਪਾਲ ਸਿੰਘ ਸੰਧੂ ਦੇ ਨਾਲ ਸੰਬੰਧਿਤ ਆ, ਜਿਹੜੇ ਕਿ ਫਿਰੋਜ਼ਪੁਰ ਦੇ ਕੋਲ ਗਏ ਹੋਏ ਸੀਗੇ।
ਉੱਥੇ ਇਹਨਾਂ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਆ। ਉਹਨਾਂ ਨੇ ਦੱਸਿਆ ਕਿ ਅਜੇ ਪਿਛਲੇ ਹਫ਼ਤੇ ਹੀ ਉਹ ਆਪਣੇ ਪਰਿਵਾਰ ਨੂੰ ਮਿਲਣ Punjab ਪਹੁੰਚੇ ਸੀਗੇ ਤੇ ਪਰਿਵਾਰ ਨਾਲ ਬੈਠੇ ਘਰ ਦੇ ਵਿਹੜੇ 'ਚ ਧੁੱਪ ਸੇਕ ਰਹੇ ਸੀ, ਜਦੋਂ ਅਚਾਨਕ 15-16 ਜਾਣਿਆਂ ਨੇ ਆ ਕੇ ਕਿਰਪਾਨਾਂ ਅਤੇ ਕਿਰਚਾਂ ਦੇ ਨਾਲ ਉਹਨਾਂ 'ਤੇ ਹਮਲਾ ਕਰ ਦਿੱਤਾ। ਹਮਲੇ ਤੋਂ ਬਚਣ ਲਈ ਉਹ ਘਰ ਦੇ ਅੰਦਰ ਵੱਲ ਨੂੰ ਭੱਜੇ, ਇੱਕ ਕਮਰੇ 'ਚ ਵੜੇ, ਮਗਰ ਆ ਕੇ ਹੀ ਉਹਨਾਂ ਨੇ ਅਟੈਕ ਕੀਤਾ ਤੇ ਉਹ ਸਖਤ ਜ਼ਖਮੀ ਹੋ ਗਏ ਆ। ਪੁਲਿਸ ਇਸ ਮਾਮਲੇ ਦੀ ਵੀ ਜਾਂਚ ਕਰ ਰਹੀ ਹੈ ਵੀ ਇਹ ਕੋਈ ਨਿੱਜੀ ਰੰਜਿਸ਼ ਦਾ ਮਾਮਲਾ ਹੈ ਜਾਂ ਕੋਈ ਕਿਸੇ ਵੱਲੋਂ ਕਰਵਾਈ ਗਈ ਕਾਰਵਾਈ ਹੈ। ਸੋ Punjab ਦੇ ਵਿੱਚ ਹੋਈਆਂ ਦੋ ਵਾਰਦਾਤਾਂ Canada ਤੋਂ ਗਏ ਪੰਜਾਬੀਆਂ ਦੇ ਨਾਲ ਇਹ ਵਾਕਿਆ ਹੀ ਚਿੰਤਾ ਦਾ ਵਿਸ਼ਾ ਬਣ ਗਈਆਂ ਨੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਭਾਰਤ ਸੰਬੰਧਾਂ ਦੀ। ਅਮਰੀਕਾ ਨੇ ਭਾਰਤ ਦੇ ਉੱਤੇ 25% ਟੈਰਿਫ ਲਾਇਆ ਹੋਇਆ ਸੀ, ਪਰ ਅੱਜ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਪਣੀ social media site Truth Social ਦੇ ਉੱਤੇ ਜਾਣਕਾਰੀ ਦਿੱਤੀ ਕਿ ਉਹਨਾਂ ਦੇ ਮਿੱਤਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਗੱਲਬਾਤ ਹੋਣ ਤੋਂ ਬਾਅਦ ਉਹ ਟੈਰਿਫ ਘਟਾਉਣ ਲਈ ਰਾਜ਼ੀ ਹੋ ਗਏ ਆ, ਪਰ ਇਹ ਟੈਰਿਫ ਦੇ ਵਾਸਤੇ ਕਈ ਸ਼ਰਤਾਂ ਮਨਵਾਈਆਂ ਗਈਆਂ। ਸੋ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਗੱਲਬਾਤ ਦੇ ਵਿੱਚ ਵਪਾਰ ਵੀ ਵਿਚਾਰਿਆ ਤੇ ਦੁਨੀਆ ਦੇ ਹੋਰ ਮੁੱਦਿਆਂ ਤੇ ਵੀ ਗੱਲਬਾਤ ਕੀਤੀ ਹੈ, ਜਿਹਦੇ ਵਿੱਚ ਰੂਸ ਅਤੇ ਯੂਕਰੇਨ ਦੇ ਦਰਮਿਆਨ ਚੱਲ ਰਹੀ ਜੰਗ ਨੂੰ ਖਤਮ ਕਰਨ ਬਾਰੇ ਵੀ ਚਰਚਾ ਹੋਈ ਹੈ। ਅਮਰੀਕਾ ਤੇ ਯੂਰਪ ਇਹ ਗੱਲ ਸਿੱਧੇ ਤੌਰ ਤੇ ਕਹਿੰਦਾ ਰਿਹਾ ਕਿ ਇਹ ਜੰਗ ਬਹੁਤ ਚਿਰ ਦੀ ਖਤਮ ਹੋ ਜਾਣੀ ਸੀ ਜੇਕਰ ਭਾਰਤ ਵਾਲੇ ਰੂਸ ਤੋਂ ਕੱਚਾ ਤੇਲ ਨਾ ਖਰੀਦਦੇ। ਇਸ ਤਰੀਕੇ ਦੇ ਨਾਲ ਭਾਰਤ ਵੱਲੋਂ ਰੂਸ ਨੂੰ ਫੰਡਿੰਗ ਕੀਤੀ ਜਾਂਦੀ ਰਹੀ ਹੈ ਤੇ ਉਸੇ ਫੰਡਿੰਗ ਦੇ ਨਾਲ ਹੀ ਰਸ਼ੀਆ ਵਾਲੇ ਯੂਕਰੇਨ ਦੇ ਉੱਤੇ ਬੰਬਾਰਡਮੈਂਟ ਕਰਦੇ ਰਹੇ ਆ। ਸੋ ਜਿਹੜਾ ਟਰੰਪ ਉਹਨਾਂ ਨੇ ਬਿਆਨ ਦਿੱਤਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਟੈਰਿਫ 25% ਤੋਂ ਘਟਾ ਕੇ 18% ਕਰ ਦਿੱਤਾ ਜਾਊਗਾ, ਪਰ ਇਹਦੇ ਨਾਲ ਮੋਦੀ ਹੁਣੀ ਸਹਿਮਤ ਹੋ ਗਏ ਆ ਕਿ ਉਹ ਰੂਸ ਤੋਂ ਤੇਲ ਨਹੀਂ ਖਰੀਦਣਗੇ, ਇਸ ਦੇ ਬਜਾਏ ਉਹ ਅਮਰੀਕਾ ਤੋਂ ਤੇਲ ਖਰੀਦਣਗੇ। ਅਮਰੀਕਾ ਤੋਂ ਤੇਲ ਖਰੀਦਣਗੇ ਮਤਲਬ ਕਿ ਵੈਨਜ਼ੂਏਲਾ ਤੋਂ ਜਿਹੜੀ ਆ ਉਹ ਤੇਲ ਦੀ ਖਰੀਦ ਵਧਾਉਣਗੇ। ਆਪਾਂ ਜਾਣਦੇ ਹਾਂ ਕਿ ਵੈਨਜ਼ੂਏਲਾ ਦੇ ਤੇਲ ਭੰਡਾਰਾਂ ਦੇ ਉੱਤੇ ਅਮਰੀਕਨ ਲਗਭਗ ਕਾਬਜ਼ ਹੋ ਚੁੱਕੇ ਆ, ਉੱਥੇ ਸੱਤਾ ਜਿਹੜੀ ਆ ਪਲਟ ਚੁੱਕੀ ਆ ਤੇ ਉਹ ਵੈਨਜ਼ੂਏਲਾ ਦਾ ਤੇਲ ਹੁਣ ਖਰੀਦਣ ਵਾਸਤੇ ਮੋਦੀ ਹੁਣੀ ਮੰਨ ਗਏ ਆ, ਜਿਹਦਾ ਸਿੱਧਾ ਫਾਇਦਾ ਅਮਰੀਕਾ ਨੂੰ ਹੋਣਾ ਆ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਟਰੰਪ ਹੁਣਾਂ ਨੇ ਕਿ ਮੋਦੀ ਅਮਰੀਕਨ ਪ੍ਰੋਡਕਟ ਖਰੀਦਣ ਵਾਸਤੇ ਵੀ ਮੰਨ ਗਏ ਆ, ਚਾਹੇ ਉਹ ਐਨਰਜੀ ਆ, ਟੈਕਨੋਲੋਜੀ ਆ, ਖੇਤੀਬਾੜੀ ਨਾਲ ਸੰਬੰਧਿਤ ਸਮਾਨ ਆ ਜਾਂ ਕੋਲਾ ਆ, ਉਹ ਇਹ ਖਰੀਦਣਗੇ। ਤੇ ਇੱਥੋਂ ਤੱਕ ਵੀ ਇਹ ਵੀ ਉਹਨਾਂ ਨੇ ਕਿਹਾ ਕਿ 500 ਬਿਲੀਅਨ ਡਾਲਰ ਤੋਂ ਵੱਧ ਦੀ ਰਕਮ ਭਾਰਤ ਨੂੰ ਅਮਰੀਕਾ ਦੇ ਵਿੱਚ ਖਰਚਣੀ ਪਊਗੀ, ਚਾਹੇ ਉਹ ਅਮਰੀਕਾ ਦੇ ਵਿੱਚ ਇਨਵੈਸਟਮੈਂਟ ਕਰਨ, ਚਾਹੇ ਉਹ ਅਮਰੀਕਾ ਦਾ ਬਣਿਆ ਸਮਾਨ ਖਰੀਦਣ, ਪਰ 500 ਬਿਲੀਅਨ ਡਾਲਰ ਜਿਹੜਾ ਅਮਰੀਕਾ ਨੂੰ ਭਾਰਤ ਵੱਲੋਂ ਦੇਣਾ ਪਊਗਾ, ਮਤਲਬ ਕਿ ਭਾਰਤ ਨੂੰ ਅਮਰੀਕਾ ਦੇ ਵਾਸਤੇ ਪੈਸੇ ਖਰਚਣੇ ਪੈਣਗੇ। ਸੋ ਇਹ ਆਪਾਂ ਕਹਿ ਸਕਦੇ ਹਾਂ ਕਿ ਹਜੇ ਕੁਝ ਦਿਨ ਪਹਿਲਾਂ ਐਪਸਟਾਈਨ ਫਾਈਲਾਂ ਦਾ ਰੌਲਾ ਪਿਆ ਸੀਗਾ, ਉਹਦੇ ਵਿੱਚ ਮੋਦੀ ਹੁਣਾਂ ਦਾ ਤੇ ਕੁਝ ਹੋਰ ਆਗੂਆਂ ਦਾ ਨਾਂ ਆ ਰਿਹਾ ਸੀਗਾ ਤੇ ਅੱਜ ਟ੍ਰੇਡ ਡੀਲ ਲਈ ਜਿਹੜੀ ਆ ਹਾਂ ਵੀ ਹੋ ਚੁੱਕੀ ਆ। ਸੋ ਇਹਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਬੇਸ਼ੱਕ ਟੈਰਿਫ 7% ਹੀ ਘਟਾਇਆ ਗਿਆ, ਖਤਮ ਬਿਲਕੁਲ ਨਹੀਂ ਕੀਤਾ ਗਿਆ, ਪਰ ਨਾਲ ਦੀ ਨਾਲ ਅਮਰੀਕਾ 500 ਬਿਲੀਅਨ ਡਾਲਰ ਦਾ ਸਮਾਨ ਭਾਰਤ ਨੂੰ ਵੇਚ ਗਿਆ ਆ ਇਸ ਦੀ ਆੜ ਦੇ ਵਿੱਚ, ਅਤੇ ਨਾਲ ਦੀ ਨਾਲ ਵੈਨਜ਼ੂਏਲਾ ਦਾ ਤੇਲ ਵੇਚ ਗਿਆ ਤੇ ਨਾਲ ਦੀ ਨਾਲ ਰੂਸ ਦਾ ਜਿਹੜਾ ਤੇਲ ਭਾਰਤ ਖਰੀਦਦਾ ਸੀ ਉਹਨੂੰ ਵੀ ਬੰਦ ਕਰਵਾ ਗਿਆ। ਸੋ ਇੱਕੋ ਹੀ ਝਟਕੇ ਦੇ ਨਾਲ ਅਮਰੀਕਾ ਨੇ ਭਾਰਤ ਨੂੰ ਕਈ ਗੱਲਾਂ ਵਾਸਤੇ ਮਨਵਾ ਲਿਆ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾਂ ਦੇ ਦੋਹਤੇ ਗੋਬਿੰਦ ਸਿੰਘ ਹੋਣਾਂ ਦੀ, ਗੋਬਿੰਦ ਸਿੰਘ ਸੰਧੂ। ਉਹਨਾਂ ਦਾ ਵਿਆਹ ਬੜੀ ਚਰਚਾ ਦੇ ਵਿੱਚ ਆ। ਸੋ ਕਾਫੀ ਤੇਜ਼ੀ ਦੇ ਨਾਲ ਘਟਨਾਵਾਂ ਵਾਪਰੀਆਂ ਆ ਤੇ ਉਹਦੇ ਉੱਤੇ ਹੁਣ ਕੁਝ ਵਿਵਾਦ ਵੀ ਛਿੜੇ ਹੋਏ ਆ ਵੀ ਉਹਨਾਂ ਨੇ ਕਲਗੀ ਕਿਉਂ ਲਾਈ, ਚੌਰ ਕਿਉਂ ਜਿਹੜਾ ਆ ਝੁਲਾਇਆ ਗਿਆ, ਛਤਰ ਕਿਉਂ ਝੁਲਾਇਆ ਗਿਆ ਤੇ ਇਸ ਦੇ ਨਾਲ ਹੀ ਕੁਝ ਜਿਹੜੇ ਪੰਥ ਵਿਰੋਧੀ ਲੋਕ ਨੇ, ਲੀਡਰ ਨੇ, ਉਹਨਾਂ ਨੂੰ ਕਿਉਂ ਸੱਦਿਆ ਗਿਆ। ਇਸ ਮਸਲੇ ਦੇ ਵਿੱਚ ਜਿਹੜੇ ਉਹਨਾਂ ਦੇ ਸਮਰਥਕ ਨੇ ਉਹ ਰਫੂ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੇ ਉਹਨਾਂ ਦੇ ਵਿਰੋਧੀ ਆ ਉਹ ਗੱਲ ਨੂੰ ਜ਼ਿਆਦਾ ਚੱਕ ਰਹੇ ਆ। ਸੋ ਅੱਜ ਕੱਲ੍ਹ ਇੱਕ ਰਿਵਾਜ਼ ਹੈਗਾ ਆ ਕਿ ਬੰਦੇ ਧੜਿਆਂ ਨਾਲ ਬੱਝੇ ਹੋਏ ਆ। ਜੇਕਰ ਤਾਂ ਆਪਣੇ ਧੜੇ ਦੀ ਗੱਲ ਹੋਵੇ ਫਿਰ ਤਾਂ ਵੱਧ ਤੋਂ ਵੱਧ ਉਹਨੂੰ ਰਫੂ ਲਾਇਆ ਜਾਂਦਾ, ਗੱਲ ਜਿਹੜੀ ਆ ਦੱਬੀ ਜਾਂਦੀ ਆ, ਤੇ ਜੇਕਰ ਦੂਜੇ ਦੇ ਧੜੇ ਦੀ ਗੱਲ ਹੋਵੇ ਤਾਂ ਜਾਣ ਬੁੱਝ ਕੇ ਬੰਦੇ ਨੂੰ ਸੂਈ ਦੇ ਨੱਕੇ ਥਾਣੀ ਲੰਘਾਇਆ ਜਾਂਦਾ, ਉਹ ਤੋਂ ਵੱਡੇ ਵੱਡੇ ਸਪਸ਼ਟੀਕਰਨ ਮੰਗੇ ਜਾਂਦੇ ਆ। ਸੋ ਇਸ ਮਸਲੇ ਦੇ ਨਾਲ ਵੀ ਉਵੇਂ ਹੀ ਹੋਇਆ, ਪਰ ਇਸ ਮਾਮਲੇ ਵਿੱਚ ਜਿਹੜੀ ਵੱਖਰੀ ਗੱਲ ਇਹ ਆ ਕਿ ਸਿਮਰਨਜੀਤ ਸਿੰਘ ਮਾਨ ਦੇ ਕੁਝ ਸਮਰਥਕ, ਕੁਝ ਹਮਾਇਤੀ ਵੀ ਨਿਰਾਸ਼ ਹੋਏ ਆ। ਸੋ ਇਸ ਮਾਮਲੇ ਦੀਆਂ ਜੇਕਰ ਪਰਤਾਂ ਉਧੇੜੀਏ, ਲੇਅਰਸ ਦੇ ਵਿੱਚ ਗੱਲ ਕਰੀਏ, ਤਾਂ ਜਿੱਥੋਂ ਤੱਕ ਗੱਲ ਚੌਰ ਜਾਂ ਛਤਰ ਦੀ ਆ, ਤੇ ਇੱਕ ਵੇਲਾ ਸੀਗਾ ਜਦੋਂ ਸਿੱਖ ਜਰਨੈਲ ਜਾਂ ਸਿੱਖ ਰਾਜੇ ਕਲਗੀਆਂ ਵੀ ਸਜਾਉਂਦੇ ਸੀਗੇ, ਛਤਰ ਵੀ ਝੁਲਾਉਂਦੇ ਸੀਗੇ, ਚੌਰ ਵੀ ਉਹਨਾਂ ਦੇ ਝੁੱਲਦੀ ਸੀਗੀ। ਬਹੁਤ ਸਾਰੀਆਂ ਪੁਰਾਣੀਆਂ ਵੀਡੀਓਜ਼, ਤਸਵੀਰਾਂ ਗਵਾਹੀ ਵਜੋਂ ਪੇਸ਼ ਕੀਤੀਆਂ ਜਾ ਸਕਦੀਆਂ ਆ। ਮਿਊਜ਼ੀਅਮ ਦੇ ਵਿੱਚ ਅੱਡ ਅੱਡ ਰਾਜਿਆਂ ਦੀਆਂ ਚੌਰਾਂ ਛਤਰ ਪਏ ਹੋਏ ਆ, ਦੇਖੇ ਜਾ ਸਕਦੇ ਆ। ਉਦੋਂ ਅਜਿਹਾ ਕਰਨਾ ਆਮ ਗੱਲ ਸੀਗੀ ਤੇ ਕੁਝ ਸਾਲ ਪਹਿਲਾਂ ਤੱਕ ਤਾਂ ਲੋਕ ਅਰਥੀਆਂ ਦੇ ਉੱਤੇ ਵੀ ਚੌਰ ਕਰਦੇ ਰਹੇ ਆ। ਖਾਸ ਕਰਕੇ ਹਿੰਦੂ ਭਾਈਚਾਰੇ ਦੇ ਵਿੱਚ, ਖੱਤਰੀ ਭਾਈਚਾਰੇ ਦੇ ਵਿੱਚ ਜਦੋਂ ਕਿਸੇ ਦੀ ਅਰਥੀ ਲੈ ਕੇ ਜਾਂਦੇ ਸੀਗੇ ਤਾਂ ਮੋਢਾ ਦੇਣ ਵਾਲੇ ਲੈ ਕੇ ਜਾ ਰਹੇ ਹੁੰਦੇ ਸੀਗੇ ਤੇ ਨਾਲ ਦੀ ਨਾਲ ਚੌਰ ਝੁਲਾਈ ਜਾਂਦੀ ਸੀਗੀ। ਸੋ ਦੇਖਦਿਆਂ ਦੇਖਦਿਆਂ ਜਿਹੜਾ ਸਾਰਾ ਕੁਛ ਉਹ ਅਲੋਪ ਹੋ ਗਿਆ। ਹੁਣ ਤਾਂ ਕਈ ਥਾਂ ਦੇ ਉੱਤੇ ਅਰਥੀ ਨੂੰ ਵੀ ਮੋਢਾ ਨਹੀਂ ਦਿੱਤਾ ਜਾਂਦਾ, ਗੱਡੀ ਦੇ ਵਿੱਚ ਲੈ ਕੇ ਜਾਂਦੇ ਆ। ਸੋ ਜੇਕਰ ਆਪਾਂ ਡਾਕਟਰ ਮਹਿੰਦਰ ਸਿੰਘ ਰੰਧਾਵਾ, ਜਿਨ੍ਹਾਂ ਨੇ ਕਿ ਚੰਡੀਗੜ੍ਹ ਵਸਾਇਆ, Punjab ਦੇ ਲਈ ਬੜੇ ਭਲਾਈ ਦੇ ਕੰਮ ਕੀਤੇ ਆ, ਬਹੁਤ ਵੱਡਾ ਨਾਂ ਉਹਨਾਂ ਦਾ, ਉਹਨਾਂ ਦੀ ਸਵੈ ਜੀਵਨੀ ਪੜ੍ਹੀਏ ਤਾਂ ਉਹਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਆਉਂਦਾ ਆ ਕਿ ਉਹਨਾਂ ਦੀ ਦਾਦੀ ਦੀ ਅਰਥੀ ਦੇ ਉੱਤੇ ਚੌਰ ਜਿਹੜੀ ਆ ਝੁਲਾਈ ਗਈ ਸੀਗੀ। ਸੋ ਬਾਕੀ ਇਹ ਇੱਕ ਲੰਬਾ ਮਸਲਾ, ਇਹਦੇ ਉੱਤੇ ਬਹੁਤ ਸਾਰੀਆਂ ਗੱਲਾਂ ਹੋ ਸਕਦੀਆਂ, ਪਰ ਜੇਕਰ ਆਪਾਂ ਮੁੜ ਕੇ ਆਈਏ ਗੋਬਿੰਦ ਸਿੰਘ ਸੰਧੂ ਦੇ ਵਿਆਹ ਦੇ ਉੱਤੇ, ਤਾਂ ਇਹ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਔਡ ਲੱਗੀ ਆ, ਭੈੜੀ ਲੱਗੀ ਆ, ਕਿਉਂਕਿ ਸਾਡਿਆਂ ਸਮਿਆਂ ਦੇ ਵਿੱਚ ਜਦੋਂ ਸਾਡੀ ਸੋਚ ਡਿਵੈਲਪ ਹੋਈ ਆ, ਅਸੀਂ ਆਲਾ ਦੁਆਲਾ ਦੇਖਿਆ, ਅਸੀਂ ਚੌਰ ਸਾਹਿਬ ਜਿਹੜੀ ਆ ਸਿਰਫ ਤੇ ਸਿਰਫ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਝੁੱਲਦੀ ਦੇਖੀ ਆ। ਇਸ ਲਈ ਜਦੋਂ ਕਿਸੇ ਬੰਦੇ ਦੇ ਉੱਤੇ ਝੁਲਾਈ ਗਈ ਤਾਂ ਲੋਕਾਂ ਨੂੰ ਇਸ ਗੱਲ ਨੂੰ ਜਿਹੜਾ ਉਹ ਗੱਲ ਸਹੀ ਨਹੀਂ ਲੱਗੀ, ਉਹਨਾਂ ਨੂੰ ਥੋੜ੍ਹਾ ਜਿਹਾ ਦੁੱਖ ਲੱਗਾ ਆ। ਪਰ ਜਿਹਦੀ ਜਾਣਕਾਰੀ ਜ਼ਿਆਦਾ ਆ ਉਹਨੂੰ ਪਤਾ ਆ ਵੀ ਇਹ ਕੋਈ ਵੱਡੀ ਗੱਲ ਨਹੀਂ ਸੀਗੀ। ਇਸ ਵਾਸਤੇ ਚਾਹੀਦਾ ਤਾਂ ਇਹ ਆ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹ ਸਪਸ਼ਟ ਦਿਸ਼ਾ ਨਿਰਦੇਸ਼ ਦੇਣ ਵੀ ਗਾਹਾਂ ਕੀ ਹੋਣਾ ਚਾਹੀਦਾ ਤੇ ਕੀ ਨਹੀਂ ਇਸ ਮਾਮਲੇ ਦੇ ਵਿੱਚ। ਤੇ ਦੂਜੀ ਗੱਲ ਇਹ ਵੀ ਹੈ ਨਾਲ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪਹਿਲਾਂ ਨਿਰਦੇਸ਼ ਦਿੱਤੇ ਹੋਏ ਆ ਉਹ ਕਿੰਨੇ ਕੁ ਮੰਨ ਰਹੇ ਆ, ਇਹ ਵੀ ਗੱਲ ਨਾਲ ਸੋਚਣ ਦਾ ਵਿਸ਼ਾ ਬਣਿਆ ਹੋਇਆ। ਹੁਣ ਹੋਇਆ ਇਹ ਹੈ ਕਿ ਜਦੋਂ ਲੋਕਾਂ ਨੇ ਗੱਲ ਜ਼ਿਆਦਾ ਚੱਕੀ ਆ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਵੀ ਮਾਫੀ ਮੰਗੀ ਆ ਤੇ ਉਹਨਾਂ ਦੇ ਦੋਹਤੇ ਨੇ ਖੁਦ ਮਾਫੀ ਵੀ ਮੰਗੀ ਆ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਪੇਸ਼ ਵੀ ਹੋ ਗਏ ਆ, ਉੱਥੇ ਜਾ ਕੇ ਵੀ ਖਿਮਾ ਜਾਚਨਾ ਕੀਤੀ ਆ। ਹੁਣ ਇਹ ਤਾਂ ਗੱਲ ਹੋ ਗਈ ਚੌਰ ਦੀ ਤਾਂ ਛਤਰ ਦੀ, ਪਰ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਦੁੱਖ ਲੱਗਣਾ ਜਿਸ ਗੱਲ ਦਾ ਹਮਾਇਤੀਆਂ ਨੂੰ ਵੱਧ ਲੱਗਾ, ਉਹ ਇਹ ਹੈ ਕਿ ਉੱਥੇ ਜਿਹੜੇ ਇਹੋ ਜਿਹੇ ਬੰਦੇ ਸੱਦੇ ਗਏ ਸੀਗੇ ਜਿਨ੍ਹਾਂ ਦਾ ਸੰਬੰਧ ਸਿੱਧੇ ਤੌਰ ਦੇ ਉੱਤੇ ਪੰਥ ਵਿਰੋਧੀਆਂ ਦੇ ਨਾਲ ਰਿਹਾ ਆ। ਗੋਬਿੰਦ ਸਿੰਘ ਸੰਧੂ ਨੂੰ ਸ਼ਹਿਜ਼ਾਦਪੁਰ ਘਰਾਣੇ ਦਾ ਰਾਜਕੁਮਾਰ ਪ੍ਰਿੰਸ ਕਿਹਾ ਜਾ ਰਿਹਾ ਆ। ਹਾਲਾਂਕਿ ਹੁਣ ਰਾਜੇ ਨਹੀਂ ਹੈਗੇ, ਰਜਵਾੜਸ਼ਾਹੀਆਂ ਨਹੀਂ ਰਹੀਆਂ, ਪਰ ਇਹ ਵੀ ਨਾਲ ਕਿਹਾ ਜਾਂਦਾ ਕਿ ਉਹਨਾਂ ਦਾ ਘਰਾਣਾ ਬਾਬਾ ਦੀਪ ਸਿੰਘ ਦਾ ਵਾਰਸ ਆ। ਇਹ ਵੰਸ਼ ਜਾ ਕੇ ਬਾਬਾ ਦੀਪ ਸਿੰਘ ਉਹਨਾਂ ਦੇ ਨਾਲ ਜੁੜਦਾ ਆ, ਪਰ ਜਿਹੜੇ ਵਾਰਸਾਂ ਦੇ ਰੰਗ ਢੰਗ ਸੀਗੇ ਉਹ ਬਾਬਾ ਦੀਪ ਸਿੰਘ ਦੀ ਸ਼ੈਲੀ ਵਾਲੇ ਨਹੀਂ ਆ। ਇਸ ਕਰਕੇ ਲੋਕ ਇਸ ਗੱਲ ਦਾ ਵੀ ਇਤਰਾਜ਼ ਕਰ ਰਹੇ ਆ। ਦੂਜੀ ਗੱਲ, ਜਿਹੜੇ ਵਿਆਹ 'ਤੇ ਲੋਕ ਬੁਲਾਏ ਗਏ ਆ ਉਹਨਾਂ ਦੇ ਵਿੱਚੋਂ ਬਹੁਤੇ ਜਿਹੜੇ ਸੀਗੇ ਉਹ ਪੰਥ ਵਿਰੋਧੀ ਸੀਗੇ। ਬੇਅੰਤੇ ਬੁੱਚੜ ਦੇ ਬਲਾਤਕਾਰੀ ਪੋਤੇ ਗੁਰਕੀਰਤ ਕੋਟਲੀ ਵਰਗੇ, ਗਗਨਦੀਪ ਬਰਨਾਲੇ ਵਰਗੇ, ਅਕਾਲ ਤਖਤ ਸਾਹਿਬ ਦੇ ਨਾਲ ਸਿੱਧਾ ਮੱਥਾ ਜਿਹਨੇ ਲਾਇਆ, ਉਹਨਾਂ ਨੂੰ ਇੱਥੇ ਸੱਦਿਆ ਗਿਆ ਸੀਗਾ। ਇਹਨਾਂ ਤੋਂ ਲੋਕੀ ਅੰਦਾਜ਼ਾ ਲਾਉਣ ਲੱਗੇ ਆ ਵੀ ਇਹਨਾਂ ਦੇ ਨਾਲ ਸੰਬੰਧ ਸੁਖਾਵੇਂ ਹੋਣਗੇ, ਆਉਣ ਜਾਣ ਹੋਊਗਾ ਤਾਂ ਹੀ ਸੱਦਿਆ ਆ, ਵਰਨਾ ਹਾਲਾਤ ਤਾਂ Punjab 'ਚ ਇਹ ਹੋਏ ਹੋਏ ਸੀ ਕਿ ਜਿਹੜਾ ਬੁੱਚੜਾਂ ਪੁਲਸੀਆਂ ਨੇ ਜਾਂ ਸਿਆਸਤਦਾਨਾਂ ਨੇ Punjab ਦੀ ਜਵਾਨੀ ਦਾ ਘਾਣ ਕੀਤਾ, ਲੋਕਾਂ ਨੇ ਰਿਸ਼ਤੇਦਾਰੀਆਂ ਤੱਕ ਬੰਦ ਕਰਤੀਆਂ, ਉਹਨਾਂ ਦੇ ਜਾਣੋਂ ਹਟ ਗਏ, ਆਪਣੇ ਪ੍ਰੋਗਰਾਮਾਂ 'ਤੇ ਉਹਨਾਂ ਨੂੰ ਸੱਦਣੋਂ ਬੰਦ ਕਰ ਦਿੱਤਾ। ਪਰ ਜਦੋਂ ਇਹ ਸਾਰਾ ਕੁਛ ਮਾਨ ਸਾਹਿਬ ਦੇ ਦੋਹਤੇ ਦੇ ਘਰ ਹੁੰਦਾ ਦੇਖਿਆ ਤਾਂ ਜ਼ਾਹਰ ਤੌਰ ਦੇ ਉੱਤੇ ਲੋਕਾਂ ਨੂੰ ਜਿਹੜਾ ਉਹ ਗੁੱਸਾ ਲੱਗਾ ਅਤੇ ਇਸ ਕਰਕੇ ਵੀ ਕਿਸੇ ਵਿਆਹ ਦੇ ਵਿੱਚ ਵੱਡੇ ਪੰਥਕ ਆਗੂ ਨਹੀਂ ਦੇਖੇ ਗਏ। ਕਾਰਕੁਨਾਂ ਦੀ ਸ਼ਮੂਲੀਅਤ ਜਿਹੜੀ ਆ ਈਵਨ ਮਾਨ ਦਲ ਵਾਲਿਆਂ ਦੀ ਉਹ ਕਿਤੇ ਦਿਖੀ ਨਹੀਂ ਅਤੇ ਪੰਥ ਦੋਖੀਆਂ ਦੀ ਲੰਬੀ ਲਾਈਨ ਜਿਹੜੀ ਆ ਵਿੱਚ ਵਿੱਚ ਦਿਸੀ ਆ। ਸੋ ਵੈਸੇ ਦੂਜੀ ਗੱਲ ਇਹ ਵੀ ਆ, ਜੇਕਰ ਉਹ ਕਵੇ ਕੋਈ ਕਿ ਦੋਹਤੇ ਦੀ ਕਰਨੀ ਦਾ ਜਿਹੜਾ ਕਸੂਰ ਆ ਉਹ ਨਾਨੇ ਦਾ ਕਿਵੇਂ ਹੋ ਗਿਆ, ਇਹ ਗੱਲ ਬਿਲਕੁਲ ਜਾਇਜ਼ ਆ। ਜੇ ਤਾਂ ਇਹ ਨਾਨੇ ਦੋਹਤੇ ਦੀ ਗੱਲ ਹੁੰਦੀ ਤਾਂ ਗੱਲ ਵੱਖਰੀ ਸੀਗੀ। ਗੋਬਿੰਦ ਸਿੰਘ ਸੰਧੂ ਨੂੰ ਸਰਦਾਰ ਮਾਨ ਜਿਹੜੇ ਆਪਣਾ ਸਿਆਸੀ ਵਾਰਸ ਵੀ ਜਿਹੜਾ ਆ ਉਹ ਕਹਿੰਦੇ ਆ, ਉਹਨਾਂ ਦੀ ਪਾਰਟੀ ਵੀ ਇਹ ਗੱਲ ਆਖਦੀ ਰਹੀ ਆ। ਸੋ ਗੋਬਿੰਦ ਜਿਹੜੇ ਆ ਉਹ ਖੁਦ ਵੀ ਇਹ ਗੱਲ ਕਹਿੰਦੇ ਆ ਕਿ ਮੈਂ ਅਕਾਲੀ ਦਲ ਅੰਮ੍ਰਿਤਸਰ ਨੂੰ ਅੱਗੇ ਲੈ ਕੇ ਜਾਣਾ ਆ, ਸੋ ਉਹਨੂੰ ਦਲ ਦੇ ਵਾਰਸ ਵਜੋਂ ਪੇਸ਼ ਕੀਤਾ ਜਾਂਦਾ ਆ। ਸੋ ਇਹ ਜਿਹੜੀ ਗੱਲ ਆ ਇਹ ਇੱਕ ਸਿਰਫ ਨਾਨੇ ਦੋਹਤੇ ਵਾਲੀ ਦੀ ਨਹੀਂ, ਇੱਕ ਉਸ ਪੰਥਕ ਜਥੇਬੰਦੀ ਦੇ ਵਾਰਸ ਦੀ ਗੱਲ ਵੀ ਆ ਜਿਸ ਜਥੇਬੰਦੀ ਨੇ ਬਹੁਤ ਵੱਡੇ ਵੱਡੇ ਕੰਮ ਪੰਥ ਦੇ ਵਧੀਆ ਕੀਤੇ ਹੋਏ ਆ। ਸੋ ਉਹ ਵੀ ਉਦੋਂ ਜਦੋਂ ਪਤਾ ਹੋਵੇ ਕਿ ਸਿਮਰਨਜੀਤ ਸਿੰਘ ਮਾਨ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਬੁੱਚੜ ਬੇਅੰਤ ਸਿੰਘ ਦੇ ਗਲ ਦੇ ਵਿੱਚ ਜਲੰਧਰ ਬੁੱਤ ਦੇ ਗਲ ਦੇ ਵਿੱਚ ਹਾਰ ਪਾਇਆ ਸੀਗਾ, ਉਹਦਾ ਮੂੰਹ ਕਾਲਾ ਕੀਤਾ ਸੀਗਾ ਅਤੇ ਇਹੀ ਬਲਾਤਕਾਰੀ ਆ ਗੁਰਕੀਰਤ ਕੋਟਲੀ, ਉਹਨੂੰ ਉਸ ਵੇਲੇ ਅਦਾਲਤਾਂ ਦੇ ਵਿੱਚ ਵੀ ਘਸੀਟਿਆ ਸੀ ਜਦੋਂ ਕੇਤੀਆ ਕਾਂਡ ਹੋਇਆ ਸੀਗਾ। ਸੋ ਅਜਿਹੇ ਵਿਅਕਤੀਆਂ ਨੂੰ ਸੱਦਿਆ ਜਾਣਾ ਉਸ ਸਿਆਸੀ ਪਾਰਟੀ ਦੇ ਵਾਰਸ ਵੱਲੋਂ, ਨਾਨੇ ਦੋਹਤੇ ਵਾਲੀ ਗੱਲ ਛੱਡ ਵੀ ਦਈਏ, ਇਹ ਉਸ ਸਿਆਸੀ ਪਾਰਟੀ ਦੇ ਵਾਰਸ ਵੱਲੋਂ ਜਿਹੜੀ ਕਿ ਐਡੇ ਵੱਡੇ ਵੱਡੇ ਕਾਰਨਾਮੇ ਕਰਦੀ ਰਹੀ ਆ, ਇਹ ਇੱਕ ਆਪਣੇ ਆਪ ਦੇ ਵਿੱਚ ਨਮੋਸ਼ੀ ਵਾਲੀ ਗੱਲ ਹੋਣੀ ਚਾਹੀਦੀ ਆ। ਅਤੇ ਸਾਰਾ ਕੁਝ ਹੋ ਵੀ ਉਦੋਂ ਰਿਹਾ ਜਦੋਂ ਕਿ ਇੱਕ ਆਮ ਸਿੱਖ ਦੇ ਉੱਤੇ ਜ਼ੋਰ ਜ਼ਬਰ ਦਾ ਜਿਹੜਾ ਪੀੜਾ ਆ ਬਹੁਤ ਜ਼ੋਰ ਦੇਣੀ ਡਾਹਿਆ ਜਾ ਰਿਹਾ ਆ। ਇੱਕ ਆਮ ਸਿੱਖ ਟੈਕਸੀ ਚਾਲਕ ਆਪਣੀ ਗੱਡੀ ਦੇ ਉੱਤੇ ਸੰਤਾਂ ਦਾ ਸਟਿੱਕਰ ਲਾ ਲਵੇ, ਸੰਤ ਜਰਨੈਲ ਸਿੰਘ ਉਹਨਾਂ ਦਾ, ਉਹਦੇ ਨਹੁੰ ਪੱਟ ਦਿੱਤੇ ਜਾਂਦੇ ਆ, ਉਹਦੀਆਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ। ਅਤੇ ਪਰ ਜਿਹੜਾ ਇਹ ਵੱਡੇ ਲੋਕ ਨੇ ਇਹਨਾਂ ਦੇ ਬਾਰੇ ਜਿਹੜੀਆਂ ਗੱਲਾਂ ਜੋ ਹੋਈਆਂ ਆਪਸੀ ਸਾਂਝਾਂ ਆ ਉਹ ਲੋਕਾਂ ਨੂੰ ਥੋੜ੍ਹੀਆਂ ਬਹੁਤੀਆਂ ਪਰੇਸ਼ਾਨ ਕਰ ਰਹੀਆਂ ਆ। ਸੋ ਮਸਲਾ ਛਤਰ ਦਾ ਚੌਰ ਦਾ ਘੱਟ ਆ, ਪਰ ਪੰਥਕ ਬੰਦਿਆਂ ਦੇ ਸਮਾਗਮਾਂ ਦੇ ਵਿੱਚ ਜਿਹੜੇ ਪੰਥ ਦੀ ਸਿਆਸੀ ਜਥੇਬੰਦੀ ਦੇ ਵਾਰਸ ਕਹਾਉਂਦੇ ਆ ਉਹਨਾਂ ਦੇ ਸਮਾਗਮਾਂ ਦੇ ਵਿੱਚ ਠੋਕਵੇਂ ਪੰਥ ਵਿਰੋਧੀਆਂ ਦੀ ਲੰਬੀ ਲਾਈਨ ਇਹ ਹਮਾਇਤੀਆਂ ਨੂੰ ਵੀ ਪਰੇਸ਼ਾਨ ਕਰ ਗਈ ਆ।
ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਤੇ ਬਿਕਰਮਜੀਤ ਸਿੰਘ ਮਜੀਠੀਆ ਦੀ। ਦੋਨਾਂ ਹੀ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਨੇ Punjab ਦੀਆਂ, ਦੋਵੇਂ ਹੀ ਇਸ ਵੇਲੇ ਨਜ਼ਰਬੰਦ ਨੇ। ਤੇ ਹੁਣ ਜਿਹੜਾ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਮਾਮਲਾ, NSA ਉਹਨਾਂ ਦੇ ਉੱਤੇ ਲਾਈ ਹੋਈ ਆ, ਡਿਬਰੂਗੜ੍ਹ ਅਸਾਮ ਦੇ ਵਿੱਚ ਉਹਨਾਂ ਨੂੰ ਨਜ਼ਰਬੰਦ ਕੀਤਾ ਹੋਇਆ ਆ। ਬਹੁਤ ਵਾਰੀ ਉਹ ਕੋਸ਼ਿਸ਼ਾਂ ਕਰ ਚੁੱਕੇ ਆ ਕਿ ਮੈਂ ਖਡੂਰ ਸਾਹਿਬ ਤੋਂ ਚੁਣਿਆ ਹੋਇਆ MP ਆ, ਆਪਣੇ ਲੋਕਾਂ ਦੀ ਮੈਂ ਗੱਲ ਕਰਨੀ ਚਾਹੁੰਦਾ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ, ਮੈਨੂੰ ਛੁੱਟੀ ਦਿੱਤੀ ਜਾਵੇ ਤਾਂ ਕਿ ਮੈਂ ਸੰਸਦ ਦੇ ਸੈਸ਼ਨ ਵਿੱਚ ਆ ਕੇ ਸ਼ਿਰਕਤ ਕਰ ਸਕਾਂ। ਪਰ ਵਾਰ-ਵਾਰ ਜਿਹੜਾ ਉਹਨਾਂ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ। ਹੁਣ ਜਿਹੜੀ ਤਾਜ਼ਾ ਉਹਨਾਂ ਨੇ ਪਟੀਸ਼ਨ ਪਾਈ ਹੋਈ ਸੀ ਕਿ ਅਗਲਿਆਂ ਸਮਾਗਮਾਂ ਦੇ ਵਿੱਚ ਮੈਨੂੰ ਆਉਣ ਲਈ ਛੁੱਟੀ ਦਿੱਤੀ ਜਾਵੇ, ਉਹਦੇ ਬਾਰੇ ਕੀ ਹੋਇਆ ਕਿ ਜਿਹੜੇ Punjab ਸਰਕਾਰ ਦੇ ਹੋਮ ਸੈਕਟਰੀ ਨੇ, ਗ੍ਰਹਿ ਸਕੱਤਰ ਨੇ, ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦੀ ਅਰਜ਼ੀ ਡਿਕਲਾਈਨ ਕਰ ਦਿੱਤੀ ਆ, ਰੱਦ ਕਰ ਦਿੱਤੀ ਆ। ਮਤਲਬ ਕਿ ਜੇਕਰ ਅੰਮ੍ਰਿਤਪਾਲ ਸਿੰਘ ਨੂੰ ਇੱਧਰੋਂ ਹਾਂ ਹੁੰਦੀ Punjab ਦੇ ਹੋਮ ਸੈਕਟਰੀ ਵੱਲੋਂ, ਤਾਂ ਹੀ ਅਦਾਲਤ ਕੋਈ ਫੈਸਲਾ ਹਾਂ ਪੱਖੀ ਲੈ ਸਕਦੀ ਸੀਗੀ, ਪਰ Punjab ਦੇ ਗ੍ਰਹਿ ਵਿਭਾਗ ਨੇ ਹੀ ਨਾ ਕਰ ਦਿੱਤੀ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਛੱਡਣਾ ਚਾਹੀਦਾ। ਦੂਜੇ ਪਾਸੇ ਸੁਪਰੀਮ ਕੋਰਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀ ਜ਼ਮਾਨਤ ਦੇ ਦਿੱਤੀ ਆ। ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਅੰਦਰ ਰੱਖਿਆ ਹੋਇਆ ਸੀਗਾ। ਪਿਛਲੇ 7 ਮਹੀਨਿਆਂ ਤੋਂ ਨਾਭਾ ਜੇਲ੍ਹ ਦੇ ਵਿੱਚ ਨਜ਼ਰਬੰਦ ਆ। ਤੇ ਕਮਾਲ ਦੀ ਗੱਲ ਇਹ ਵੀ ਹੋਈ ਹੈ ਕਿ ਇੱਕ ਦਿਨ ਪਹਿਲਾਂ ਹੀ ਉਹਨਾਂ ਦੇ ਕਰੀਬੀ ਰਿਸ਼ਤੇਦਾਰ ਤੇ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਡ ਅੱਡ ਉਹਨਾਂ ਨੂੰ ਮਿਲ ਕੇ ਆਏ ਆ ਤੇ ਦੂਜੇ ਹੀ ਦਿਨ ਉਹਨਾਂ ਦੀ ਰਿਹਾਈ ਜਿਹੜੀ ਆ ਹੋਣ ਦੇ ਆਦੇਸ਼ ਅਦਾਲਤ ਵੱਲੋਂ ਜਾਰੀ ਹੋ ਗਏ ਆ। ਹਾਲਾਂਕਿ ਉਹਨਾਂ ਦੀ ਅੱਜ ਤੁਰੰਤ ਰਿਹਾਈ ਨਹੀਂ ਹੋ ਸਕੀ, ਕਿਉਂਕਿ ਜੇਲ੍ਹ ਅਧਿਕਾਰੀ ਕਹਿੰਦੇ ਸਾਨੂੰ ਅਜੇ ਪੇਪਰ ਵਰਕ ਨਹੀਂ ਮਿਲਿਆ ਤੇ ਅੱਜ ਦੀ ਰਾਤ ਉਹਨਾਂ ਨੂੰ ਅੰਦਰ ਰਹਿਣਾ ਪੈਣਾ, ਕੱਲ੍ਹ ਨੂੰ ਰਿਹਾਈ ਹੋ ਜਾਣੀ ਆ। ਪਰ ਭਾਈ ਅੰਮ੍ਰਿਤਪਾਲ ਸਿੰਘ ਦੇ ਵਾਸਤੇ ਰਿਹਾਈ ਹੱਲੇ, ਛੁੱਟੀ ਹੱਲੇ ਦੂਰ ਦੀ ਗੱਲ ਪ੍ਰਤੀਤ ਹੁੰਦੀ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।